ਪੰਜਾਬ ਦੇ ਪ੍ਰਾਈਵੇਟ ਤੇ ਸਰਕਾਰੀ ਕਾਲਜਾਂ 'ਚ ਦੁਬਾਰੇ ਰੌਣਕਾਂ ਪਰਤ ਆਈਆਂ, ਐਡਮਿਸ਼ਨਾਂ ਵਾਸਤੇ ਲਾਈਨਾਂ ਲੱਗੀਆਂ ਪਈਆਂ ਨੇ, ਕਾਲਜ ਫੇਰ ਭਰ ਗਏ ਐਡਮਿਸ਼ਨਾਂ ਨਾਲ। ਮੁੰਡੇ ਕੁੜੀਆਂ ਯੂਨੀਵਰਸਿਟੀਆਂ 'ਚ, ਕਾਲਜਾਂ 'ਚ, ਵੱਖ-ਵੱਖ ਖੇਤਰਾਂ 'ਚ ਐਡਮਿਸ਼ਨ ਲੈ ਰਹੇ ਨੇ, ਬਾਹਰਲੇ ਮੁਲਕਾਂ 'ਚੋਂ ਆ ਕੇ ਇੱਥੇ ਐਡਮਿਸ਼ਨ ਲੈ ਰਹੇ ਨੇ। ਜੋ ਗੱਲ ਮੈਂ ਪਹਿਲਾਂ ਕਹੀ ਸੀ ਕਿ ਆਪਣੀ ਧਰਤੀ ਠੀਕ ਕਰਾਂਗੇ, ਕਿਉਂ ਜਾਈਏ ਅਸੀਂ ਕਿਸੇ ਹੋਰ ਬਗਾਨੀ ਧਰਤੀ ਤੇ, ਅੱਜ ਉਹ ਸੁਪਨੇ ਸਾਕਾਰ ਹੁੰਦੇ ਜਾਂਦੇ ਨੇ। ਮੁੰਡੇ ਕੁੜੀਆਂ ਨੂੰ ਪਤਾ ਲੱਗ ਗਿਆ, ਉਹਨਾਂ ਦੇ ਮਾਪਿਆਂ ਨੂੰ ਯਕੀਨ ਹੋ ਗਿਆ ਕਿ ਨੌਕਰੀਆਂ ਤਾਂ ਇੱਥੇ ਹੀ ਮਿਲ ਰਹੀਆਂ ਨੇ, ਤਾਂ ਇੱਥੇ ਹੀ ਪੜ੍ਹਾ ਲਈਏ ਜਵਾਕਾਂ ਨੂੰ। 44,700 ਦੇ ਨੇੜੇ ਤੇੜੇ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ, ਔਰ ਇੱਕ ਵੀ ਬੰਦਾ ਇਹ ਕਹਿ ਨਹੀਂ ਸਕਦਾ ਕਿ ਮੈਨੂੰ ਨੌਕਰੀ ਵਾਸਤੇ 1 ਰੁਪਈਆ ਦੇਣਾ ਪੈ ਗਿਆ ਜਾਂ ਚਾਹ ਦਾ ਕੱਪ ਵੀ ਪਿਉਣਾ ਪੈ ਗਿਆ ਕਿਸੇ ਨੂੰ। ਇਸੇ ਕਰਕੇ ਕਾਲਜਾਂ ਦੇ ਵਿੱਚ ਭੀੜ ਵਾਪਸ ਆ ਰਹੀ ਹੈ ਕਿ ਲੋਕਾਂ ਦਾ ਯਕੀਨ ਬਣ ਗਿਆ ਕਿ ਹੁਣ ਇੱਕ ਘਰ 'ਚ, ਜਿਵੇਂ ਉਹ ਭੈਣ ਬੋਲ ਰਹੀ ਸੀ, ਇੱਕੋ ਘਰ 'ਚ ਦੋ ਨੌਕਰੀਆਂ ਮਿਲ ਗਈਆਂ।